ਰੱਬ ਦੇ ਰੰਗ ਦੇਖ ਲਓ ਜੀ, ਰਾਤ ਇੱਥੇ ਵੀ ਹੜ੍ਹ ਆ ਗਏ। ਸਾਡਾ ਗੋਰਾ ਮਿਸਤਰੀ ਸਿਕਿਉਰਿਟੀ ਟੀਮ ਬਣਾ ਕੇ ਕੱਲ੍ਹ ਸਾਨੂੰ ਘਰਾਂ 'ਚ ਲੈ ਕੇ ਗਿਆ। ਕਹਿੰਦਾ ਆਪਾਂ ਫਲੱਡ ਵਾਰਨਿੰਗ ਕਰਨੀ ਆ ਵੀ ਲੋਕਾਂ ਨੂੰ ਘਰ ਛੱਡਣੇ ਪੈਣੇ ਨੇ। ਜਦੋਂ ਲੋਕ ਘਰ ਛੱਡ ਕੇ ਜਾ ਰਹੇ ਸੀ, ਮੈਨੂੰ ਕਹਿੰਦਾ ਦੇਖ ਇਹ ਹੁੰਦੀ ਆ ਅਲਰਟ, ਲੋਕ ਡਰਦੇ ਪਹਿਲੀ ਵਾਰ ਕਹਿਣ ਤੇ ਤੁਰ ਪਏ ਨਾ ਘਰੋਂ। ਕਹਿੰਦਾ ਇੱਕ ਤੁਹਾਡੀ ਤੂੰ ਵੀਡੀਓ ਦਿਖਾ ਰਿਹਾ ਸੀ, ਤੁਹਾਡੇ ਲੋਕ ਪਾਣੀ 'ਚੋਂ ਹਿੱਲਣ ਦਾ ਨਾਂ ਹੀ ਨਹੀਂ ਲੈ ਰਹੇ। ਮੈਂ ਕਿਹਾ ਗੋਰੇ, ਤੈਨੂੰ ਇਹ ਨਸਲਾਂ ਬਾਰੇ ਕੀ ਦੱਸੀਏ, ਇਹ ਤਾਂ ਜਦੋਂ ਕਿਤੇ ਗੋਲੀ ਚੱਲ ਜੇ ਨਾ, ਜਿੱਧਰੋਂ ਗੋਲੀ ਚੱਲੀ ਹੁੰਦੀ ਆ ਉੱਧਰ ਨੂੰ ਭੱਜਦੇ ਨੇ ਵੀ ਦੇਖੀਏ ਕਿਹੜਾ ਓਏ। ਫੇਰ ਕਹਿੰਦਾ might be they have good insurances, ਕਹਿੰਦਾ ਤਾਂ ਹੀ ਤਾਂ ਇੰਨੇ ਰਿਲੈਕਸ ਤੁਰ ਫਿਰ ਰਹੇ ਨੇ, ਕਹਿੰਦਾ ਇਹਨਾਂ ਦੇ ਘਰਾਂ ਦੀਆਂ ਇੰਸ਼ੋਰੈਂਸਾਂ ਵਧੀਆ ਹੋਣਗੀਆਂ। ਮੈਂ ਕਿਹਾ ਇਹਨਾਂ ਦੀਆਂ ਇੰਸ਼ੋਰੈਂਸਾਂ ਤਾਂ ਤਗੜਿਆਂ ਦੀਆਂ ਬਾਜਾਂ ਵਾਲੇ ਕੋਲ ਹੀ ਨੇ। ਇਹ ਇੰਸ਼ੋਰੈਂਸਾਂ ਸਿਰ ਤੇ ਨਹੀਂ ਗੋਰੇ ਬਾਈ, ਇਹ ਤਾਂ ਨਿਸ਼ਾਨ ਸਾਹਿਬ ਸਿਰ ਤੇ ਉੱਡੇ ਫਿਰਦੇ ਨੇ, ਖੀਸੇ ਭਾਵੇਂ ਖਾਲੀ ਹੋਣ। ਫਿਰ ਮੈਂ ਉਹਨੂੰ ਟਿਕਾ ਕੇ ਗੱਲ ਸਮਝਾਈ। ਮੈਂ ਕਿਹਾ ਇੱਕ ਘਰੇ ਕਿਸੇ ਨੇ ਗੇਟ ਖੜਕਾਇਆ ਸੀ, ਰੋਟੀ ਲੈ ਕੇ ਗਿਆ ਸੀ, ਉਹਨਾਂ ਦੀਆਂ ਬੁੜੀਆਂ ਗੇਟ ਖੋਲ੍ਹ ਕੇ ਕਹਿੰਦੀਆਂ, ਭਾਈ ਸਾਡੇ ਬੰਦੇ ਤਾਂ ਆਪ ਗਾਹਾਂ ਸ਼ਹਿਰ 'ਚ ਲੰਗਰ ਲੈ ਕੇ ਗਏ ਵੇ ਨੇ। ਬਸ।